ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਵਾਸਤੇ, ਉਸ ਦੇ ਗੁਣਾਂ ਨੂੰ ਯਾਦ ਕਰਨ ਵਾਸਤੇ ਗੁਰੂ ਘਰ ਆਏ ਹਾਂ। ਸੋ ਆਪਾਂ ਸਾਰੇ ਹੀ ਉਸ ਵਾਹਿਗੁਰੂ ਦੀ ਕਿਰਪਾ ਦੇ ਪਾਤਰ ਬਣੇ ਹਾਂ, ਜੋ ਮਹਾਰਾਜ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ੇ ਨੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਆਪਣੇ ਦਰਸ਼ਨ ਦੀਦਾਰੇ ਬਖਸ਼ ਕੇ ਸਾਡੇ ਕਲਯੁਗੀ ਜੀਵਾਂ ਉੱਤੇ ਕਿਰਪਾ ਕੀਤੀ ਹੈ। ਔਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀਆਂ ਮਨ ਬਿਰਤੀਆਂ ਇਕਾਗਰਤਾ ਨੂੰ ਇਕਾਗਰਤਾ ਬਖਸ਼ਣ, ਸਾਡਾ ਮਨ ਗੁਰਬਾਣੀ ਵਿੱਚ ਜੁੜੇ, ਗੁਰਬਾਣੀ ਨੂੰ ਅਸੀਂ ਸਮਝੀਏ ਔਰ ਸਾਡਾ ਮਨੁੱਖਾ ਜਨਮ ਸਫਲ ਹੋਵੇ, ਗੁਰੂ ਸਾਹਿਬ ਦਾ ਸ਼ਬਦ ਸਾਡੇ ਮਨਾਂ ਦੇ ਵਿੱਚ ਵਸੇ। ਸੋ ਸੱਚੇ ਪਾਤਸ਼ਾਹ ਨੂੰ ਇਹ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਬਾਣੀ ਬਾਣਾ ਬਖਸ਼ੋ, ਧਰਮ ਦਾ ਪਿਆਰ ਬਖਸ਼ੋ। ਸੋ ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ ਦੁਨੀਆ ਉੱਪਰ ਬਹੁਤ ਸਾਰੇ ਭੇਖ ਨੇ, ਪਹਿਲਾਂ ਤੋਂ ਚੱਲੇ ਆ ਰਹੇ ਹਨ। ਔਰ ਭੇਖ ਤੋਂ ਭਾਵ ਵੀ ਸਰੀਰ ਉੱਤੇ ਐਸਾ ਪਹਿਰਾਵਾ ਜਾਂ ਚਿੰਨ੍ਹ ਧਾਰਨ ਕਰ ਲੈਣੇ ਜੋ ਸਿਰਫ ਤੇ ਸਿਰਫ ਲੋਕ ਦਿਖਾਵੇ ਮਾਤਰ ਹੋਣ, ਪਰ ਉਹਨਾਂ ਦੇ ਅਨੁਸਾਰ ਜਿਹੜਾ ਆਪਣਾ ਜੀਵਨ ਹੈ ਉਹ ਨਾ ਜਿਉਇਆ ਜਾਵੇ, ਇੱਕ ਸਿਰਫ ਦਿਖਾਵਾ ਕੀਤਾ ਜਾਵੇ, ਉਹ ਕੀ ਹੋ ਗਿਆ? ਭੇਖ। ਔਰ ਐਸੇ ਭੇਖ ਨੂੰ ਗੁਰਮਤਿ ਨੇ, ਗੁਰੂ ਸਾਹਿਬ ਜੀ ਨੇ ਪ੍ਰਵਾਨ ਨਹੀਂ ਕੀਤਾ। ਕੁਝ ਲੋਕ ਭੇਖ ਬਣਾ ਕੇ ਪ੍ਰਮਾਤਮਾ ਨੂੰ ਖੁਸ਼ ਕਰਨ ਦਾ ਯਤਨ ਕਰਦੇ ਨੇ, ਪਰੰਤੂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸੱਚੇ ਪਾਤਸ਼ਾਹ ਵਾਹਿਗੁਰੂ ਘਟ ਘਟ ਦੇ ਅੰਦਰ ਦੀ ਜਾਣਨ ਵਾਲਾ ਹੈ, ਚੰਗਾ ਮਾੜਾ ਸਾਰਾ ਕੁਝ ਮਹਾਰਾਜ ਜਾਣਦੇ ਨੇ, ਉਹਨਾਂ ਤੋਂ ਕੀ ਲੁਕਿਆ ਹੈ? ਅਸੀਂ ਭੇਖ ਦੇ ਨਾਲ ਲੋਕਾਂ ਨੂੰ ਭਰਮਾ ਸਕਦੇ ਹਾਂ, ਪਰੰਤੂ ਉਸ ਵਾਹਿਗੁਰੂ ਨੂੰ ਭਰਮਾ ਨਹੀਂ ਸਕਦੇ। ਉਹ ਸਾਡੇ ਅੰਦਰ ਦੀ ਸਥਿਤੀ ਨੂੰ ਜਾਣਦਾ ਹੈ ਤੇ ਉਹ ਫਿਰ ਇਸ ਤਰ੍ਹਾਂ ਦੇ ਫਾਲਤੂ ਭੇਖ ਨੂੰ ਦੇਖ ਕੇ ਨਹੀਂ ਰੀਝਦਾ। ਸੋ ਇਸ ਤਰ੍ਹਾਂ ਭੇਖ ਬਣਾ ਕੇ ਮਨੁੱਖ ਆਪਣੇ ਸਰੀਰ ਨੂੰ ਦੁਖੀ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਜਾਣਨਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਸੋ ਅੱਗੇ ਮਹਾਰਾਜ ਫਰਮਾਉਂਦੇ ਹਨ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਵੀ ਆਪਣੀ ਦੇਹ ਨੂੰ ਦੁੱਖ ਦੇਣ ਵਾਲਾ ਕੰਮ ਹੈ। ਸੋ ਕੁਝ ਲੋਕ ਦੂਜਿਆਂ ਨੂੰ ਠੱਗਣ ਦੇ ਵਾਸਤੇ ਇਸ ਤਰ੍ਹਾਂ ਦਾ ਸਵਾਂਗ ਰਚ ਲੈਂਦੇ ਨੇ, ਭੇਖ ਬਣਾ ਲੈਂਦੇ ਨੇ ਵੀ ਅਸੀਂ ਲੱਗੀਏ ਬਹੁਤ ਵੱਡੇ ਧਰਮਾਤਮਾ, ਤੇ ਅੰਦਰ ਦੀ ਅੰਦਰ ਕੀ ਕਰੀ ਜਾਈਏ, ਠੱਗੀਆਂ ਮਾਰੀ ਜਾਈਏ। ਸੋ ਇਸ ਤਰ੍ਹਾਂ ਐਸੇ ਠੱਗਾਂ ਤੋਂ ਵੀ ਮਹਾਰਾਜ ਨੇ ਬਚਣ ਲਈ ਕਿਹਾ ਗਾ। ਸੋ ਮਹਾਰਾਜ ਕਹਿੰਦੇ ਨੇ, ਕਲ ਮੈਂ RAM ਨਾਮ ਸਾਰ, ਅੱਖੀ ਤਾ ਮੀਟੇ ਨਾਕ ਪਕੜੇ ਠੱਗਣ ਕਉ ਸੰਸਾਰ। ਸੋ ਇਸ ਪ੍ਰਕਾਰ ਇਹ ਜੋ ਭੇਖ ਹੈ, ਜਿਵੇਂ ਕਿ ਦੁਨੀਆ ਉੱਤੇ ਬਹੁਤ ਸਾਰੇ ਆਪਾਂ ਪਹਿਲਾਂ ਗੱਲ ਕੀਤੀ ਹੈ, ਭੇਖ ਨੇ, ਵੱਖ-ਵੱਖ ਧਰਮਾਂ ਦੇ ਚਿੰਨ੍ਹ ਨੇ ਜਿਨ੍ਹਾਂ ਤੋਂ ਆਪਾਂ ਨੂੰ ਪਹਿਚਾਣ ਆਉਂਦੀ ਹੈ। ਜੇਕਰ ਕੋਈ ਸਰੀਰ 'ਤੇ ਧਾਰਨ ਕਰਦਾ ਹੈ, ਜਿਵੇਂ ਆਪਾਂ ਵੀ ਸ੍ਰੀ ਸਾਹਿਬ ਪਾਉਂਦੇ ਹਾਂ, ਦਸਤਾਰ ਸਜਾਉਂਦੇ ਹਾਂ, ਇਹ ਮਹਾਰਾਜ ਵੱਲੋਂ ਸਾਨੂੰ ਬਖਸ਼ੇ ਹੋਏ ਚਿੰਨ੍ਹ ਨੇ। ਅਸੀਂ ਇਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨੀ ਹੈ, ਇਹਨਾਂ ਦੀ ਮਰਿਆਦਾ ਨੂੰ ਕਾਇਮ ਰੱਖਣਾ। ਔਰ ਸਾਧ ਸੰਗਤ ਜੀਓ, ਉਸੇ ਪ੍ਰਕਾਰ ਹੋਰ ਧਰਮਾਂ ਦੇ ਚਿੰਨ੍ਹ ਨੇ, ਉਹਨਾਂ ਦਾ ਵੀ ਸਤਿਕਾਰ ਹੈ, ਕਰਨਾ ਚਾਹੀਦਾ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸੋ ਮਹਾਰਾਜ ਨੇ ਸਾਨੂੰ ਇਹੀ ਸਮਝਾਇਆ ਹੈ ਕਿ ਸਭ ਦਾ ਭਾਈ ਸਤਿਕਾਰ ਕਰੋ, ਸਰਬੱਤ ਦਾ ਭਲਾ। ਆਪਾਂ ਤਾਂ ਹੀ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਕੀ ਨੇ? ਸ਼ੁਭ ਗੁਣ ਨੇ, ਚੰਗੇ ਗੁਣ ਨੇ। ਸੋ ਧਰਮੀ ਜਿਹੜਾ ਇਨਸਾਨ ਹੈ, ਉਹਦਾ ਜਿਹੜਾ ਰਸਤਾ ਹੈ ਉਹ ਸੱਚ ਮਾਰਗ ਹੁੰਦਾ ਹੈ, ਉਹਦੇ ਉੱਤੇ ਚੱਲਦਾ ਹੈ। ਉਹਦੇ ਉੱਤੇ ਚੱਲ ਕੇ ਉਹਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਤੇ ਫਿਰ ਉਹ ਉਹਨਾਂ 'ਤੇ ਚੱਲਣ ਦਾ ਮਤਲਬ ਯਤਨ ਹੀ ਕਰਦਾ ਹੈ, ਮਤਲਬ ਪਿੱਛੇ ਨਹੀਂ ਹਟਦਾ। ਕਿਉਂ? ਕਿਉਂਕਿ ਉਹਨੂੰ ਸੱਚੇ ਪਾਤਸ਼ਾਹ ਵੱਲੋਂ ਹੁਕਮ ਹੀ ਹੁੰਦਾ ਹੈ ਤੇ ਉਹ ਆਪਣਾ ਜਿਹੜਾ ਸਮਾਜ ਹੈ ਉਹਨੂੰ ਸੋਹਣਾ ਬਣਾਉਣ ਦੇ ਲਈ ਯਤਨ ਕਰਦਾ ਹੈ। ਤੇ ਜਿਵੇਂ ਕਿ ਆਪਾਂ ਸੰਸਾਰ ਦੇ ਵਿੱਚ ਰਹਿੰਦੇ ਹਾਂ, ਜਿਵੇਂ ਕਿ ਆਪਾਂ ਨੂੰ ਸਮਾਜ ਵਿੱਚ ਰਹਿ ਕੇ ਚੰਗੇ ਗੁਣਾਂ ਦੀ ਸਾਂਝ ਕਰਨੀ ਚਾਹੀਦੀ ਹੈ। ਜਿੱਥੋਂ ਕੁਝ ਚੰਗਾ ਸਿੱਖਣ ਨੂੰ ਮਿਲੇ, ਉਸ ਚੰਗੇ ਨੂੰ ਪ੍ਰਾਪਤ ਕਰਨਾ ਚਾਹੀਦਾ ਹੈ। ਔਰ ਜਿਵੇਂ ਕਿ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਉਂਦੇ ਹਨ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣੈ ਕੇਰੀ, ਛੋੜ ਅਵਗੁਣ ਚੱਲੀਐ। ਸੋ ਇਸ ਪ੍ਰਕਾਰ ਗੁਰਬਾਣੀ ਸਾਨੂੰ ਇਹੀ ਸਮਝਾਉਂਦੀ ਹੈ ਕਿ ਗੁਣਾਂ ਦੀ ਸਾਨੂੰ ਸਾਂਝ ਕਰਨੀ ਚਾਹੀਦੀ ਹੈ। ਔਰ ਜਿਵੇਂ ਕਿ ਸੱਚ ਬੋਲਣਾ, ਨਿਮਰਤਾ ਰੱਖਣੀ, ਸਹਿਣਸ਼ੀਲਤਾ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ। ਇਸ ਤਰ੍ਹਾਂ ਸੱਚ ਬੋਲਣ ਤੇ ਉੱਤੇ ਪਹਿਰਾ ਦੇਣਾ, ਨਿਮਰਤਾ ਰੱਖਣੀ, ਭਾਵ ਚੰਗੇ ਗੁਣ ਧਾਰਨ ਕਰਨੇ, ਗਿਆਨ ਜੇਕਰ ਆਪਣੇ ਕੋਲੇ ਹੈ ਉਹਦਾ ਹੰਕਾਰ ਨਾ ਕਰਨਾ, ਸਗੋਂ ਨਿਮਰਤਾ ਵਿੱਚ ਰਹਿ ਕੇ ਉਸ ਗਿਆਨ ਨੂੰ ਦੂਜਿਆਂ ਤੱਕ ਪਹੁੰਚਾਉਣਾ, ਵੰਡਣਾ।
ਇਹੀ ਸਾਡੇ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਤੁਸੀਂ ਮਾਣ ਨਹੀਂ ਕਰਨਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਨਿਮਰਤਾ ਦੇ ਵਿੱਚ ਰਹਿਣਾ ਔਰ ਸਬਰ ਸੰਤੋਖ ਦੇ ਨਾਲ ਆਪਣਾ ਜੀਵਨ ਬਤੀਤ ਕਰਨਾ। ਅੱਜ ਅਸੀਂ ਦੇਖੀਏ ਤਾਂ ਬੇਰੁਜ਼ਗਾਰੀ ਬਹੁਤ ਹੈ। ਪੜ੍ਹੇ ਲਿਖੇ ਨੌਜਵਾਨ ਬਹੁਤ ਨੇ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ, ਅਤੇ ਰੁਜ਼ਗਾਰ ਨਾ ਹੋਣ ਕਾਰਨ ਕਈ ਵਾਰ ਉਹ ਗਲਤ ਰਸਤੇ 'ਤੇ ਚਲੇ ਜਾਂਦੇ ਨੇ। ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਕਿ ਕਈ ਨੌਜਵਾਨ ਨਸ਼ੇ ਦੇ ਗੇੜ ਵਿੱਚ ਪੈ ਜਾਂਦੇ ਹਨ। ਔਰ ਆਪਾਂ ਤਾਂ ਇਹੀ ਮਹਾਰਾਜ ਨੂੰ ਅਰਦਾਸ ਕਰਦੇ ਕਿ ਮਹਾਰਾਜ ਸਭ ਦੇ ਲਈ ਰੁਜ਼ਗਾਰ ਤੁਸੀਂ ਕਿਰਪਾ ਕਰੋ, ਪੈਦਾ ਕਰੋ। ਸੱਚੇ ਪਾਤਸ਼ਾਹ ਸਾਰੇ ਆਪਣੀ ਰੋਜੀ ਰੋਟੀ ਕਮਾਉਣ ਔਰ ਕੋਈ ਨਸ਼ੇ ਵਾਲੇ ਪਾਸੇ ਨਾ ਜਾਵੇ। ਆਪਾਂ ਸਮਾਜ ਵਿੱਚ ਦੇਖਦੇ ਹੀ ਹਾਂ, ਜੇਕਰ ਕਿਸੇ ਨਾਲ ਗੱਲ ਕਰਦੇ ਹਾਂ, ਉਹ ਗੱਲ ਉੱਥੋਂ ਨਿਕਲ ਕੇ ਆਉਂਦੀ ਹੈ ਵੀ ਮੇਰੇ ਕੋਲੇ ਜੀ ਕੰਮ ਨਹੀਂ ਸੀ, ਵੀ ਮੈਂ ਡਿਪਰੈਸ਼ਨ ਦੇ ਵਿੱਚ ਆ ਗਿਆ ਅਤੇ ਨਸ਼ਾ ਕਰਨ ਲੱਗ ਗਿਆ। ਠੀਕ ਹੈ। ਔਰ ਸਾਧ ਸੰਗਤ ਜੀਓ, ਸਬਰ ਸੰਤੋਖ ਮਤਲਬ ਬਈ ਕਈ ਬੰਦਿਆਂ ਕੋਲੇ ਬਹੁਤ ਸਾਰਾ ਧਨ ਹੁੰਦਾ ਹੈ, ਪਰੰਤੂ ਫਿਰ ਵੀ ਉਹਨਾਂ ਕੋਲੇ ਸਬਰ ਨਹੀਂ ਹੁੰਦਾ। ਉਹ ਕਹਿੰਦੇ ਨੇ ਹੋਰ ਆਈ ਜਾਵੇ, ਹੋਰ ਆਈ ਜਾਵੇ। ਔਰ ਜੇਕਰ ਸੱਚੇ ਪਾਤਸ਼ਾਹ ਸਾਨੂੰ ਧਨ ਪਦਾਰਥ ਦਿੰਦੇ ਨੇ, ਅਸੀਂ ਮਹਾਰਾਜ ਦਾ ਸ਼ੁਕਰ ਕਰੀਏ, ਗੁਰੂ ਘਰ ਦੇ ਲਈ ਔਰ ਦੁਨੀਆ ਦੇ ਲਈ, ਲੋੜਵੰਦਾਂ ਦੇ ਲਈ ਉਹਨੂੰ ਖਰਚੀਏ। ਜੇ ਕਿਸੇ ਨੂੰ ਰੁਜ਼ਗਾਰ ਦੀ ਲੋੜ ਹੈ, ਉਹਦੇ ਲਈ ਰੁਜ਼ਗਾਰ ਪੈਦਾ ਕਰੀਏ। ਸਾਡਾ ਮਹਾਰਾਜ ਦਾ ਇਹੀ ਹੁਕਮ ਹੈ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਇਸ ਤਰ੍ਹਾਂ ਸਾਧ ਸੰਗਤ ਜੀਓ, ਆਪਣੇ ਜੀਵਨ ਨੂੰ ਸਬਰ ਸੰਤੋਖ ਦੇ ਨਾਲ ਬਿਤਾਉਣਾ ਔਰ ਸਭ ਦਾ ਭਲਾ ਮੰਗਣਾ। ਔਰ ਦੂਜਿਆਂ ਦੀ ਜੇਕਰ ਆਪਾਂ ਕਈ ਵਾਰ ਐਸ਼ ਭਰੀ ਜ਼ਿੰਦਗੀ ਨੂੰ ਦੇਖਦੇ ਹਾਂ ਤਾਂ ਕਈ ਵਾਰ ਲੋਕ ਉਹ ਤੋਂ ਈਰਖਾ ਕਰਦੇ ਨੇ, ਪਰੰਤੂ ਉਹਦੀ ਮਿਹਨਤ ਨਹੀਂ ਦੇਖਦੇ। ਜਿਵੇਂ ਕਿ ਬਾਬਾ ਫਰੀਦ ਜੀ ਦਾ ਸ਼ਬਦ ਹੈ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਭਰਾਈ ਚੋਪੜੀ ਨਾ ਤਰਸਾਏ ਜੀਓ। ਸੋ ਇਸ ਤਰ੍ਹਾਂ ਸਬਰ ਸੰਤੋਖ ਦੇ ਵਿੱਚ ਰਹਿ ਕੇ ਉਸ ਵਾਹਿਗੁਰੂ ਦਾ ਨਾਮ ਜਪੀਏ ਔਰ ਉਹ ਆਪ ਹੀ ਸਾਰੇ ਕਾਰਜ ਕਰਨ ਵਾਲਾ ਹੈ। ਸੋ ਮਿੱਠ ਬੋਲਣਾ ਇਹ ਵੀ ਇੱਕ ਚੰਗਾ ਗੁਣ ਹੈ। ਜ਼ਬਾਨ ਤੋਂ ਕਦੇ ਵੀ ਕੌੜਾ ਬੋਲ ਨਹੀਂ ਬੋਲਣਾ ਚਾਹੀਦਾ। ਮਿੱਠਾ ਬੋਲਣ ਵਾਲੇ ਨੂੰ ਹਰ ਜਗ੍ਹਾ ਸਤਿਕਾਰ ਮਿਲਦਾ ਹੈ, ਇੱਜ਼ਤ ਮਿਲਦੀ ਹੈ, ਮਾਣ ਮਿਲਦਾ ਹੈ। ਔਰ ਇਹ ਜਿਵੇਂ ਕਿ ਜਿੱਥੇ ਕਹਿੰਦੇ ਮਿੱਠਾ, ਉੱਥੇ ਮੱਖੀਆਂ ਵੀ ਆਉਂਦੀਆਂ ਨੇ, ਪਰ ਉੱਥੇ ਪਿਆਰ ਵੀ ਆਉਂਦਾ ਹੈ। ਔਰ ਸਾਧ ਸੰਗਤ ਜੀਓ, ਇਹ ਚੰਗਿਆਈਆਂ ਦੀ ਚੰਗਿਆਈ ਹੈ, ਤੱਤ ਹੈ ਵੀ ਮਿੱਠਾ ਬੋਲਣਾ ਔਰ ਸਹਿਣਸ਼ੀਲਤਾ ਰੱਖਣੀ। ਜੇਕਰ ਕੋਈ ਕੁਝ ਕਹਿ ਦਿੰਦਾ ਹੈ, ਉਹਨੂੰ ਸਹਿ ਲੈਣਾ।
ਇਹ ਸਹਿਣਸ਼ੀਲਤਾ ਹੈ, ਪਰੰਤੂ ਸਹਿਣਸ਼ੀਲਤਾ ਵੀ ਕਿਸੇ ਹੱਦ ਤੱਕ ਹੁੰਦੀ ਹੈ। ਇਹ ਨਹੀਂ ਹੈ ਵੀ ਅਸੀਂ ਵੀ ਕੋਈ ਸਾਨੂੰ ਕਹੀ ਜਾਵੇ ਜਾਂ ਸਾਡੇ 'ਤੇ ਕੋਈ ਜ਼ੁਲਮ ਕਰੇ, ਅਸੀਂ ਉਹਦਾ ਡਰ ਮੰਨੀ ਜਾਈਏ। ਨਾ, ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਇਹ ਵੀ ਮਹਾਰਾਜ ਨੇ ਸਾਨੂੰ ਕਿਹਾ। ਸੋ ਸੱਚੇ ਪਾਤਸ਼ਾਹ ਜੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾਨ ਚੱਕੀ ਹੈ ਤਾਂ ਉਹਦਾ ਚੱਕਣ ਦਾ ਇਹੀ ਭਾਵ ਸੀ ਕਿ ਜਦੋਂ ਤੱਕ ਤਾਂ ਮਹਾਰਾਜ ਨੇ ਕਿਹਾ ਅਸੀਂ ਸਹਿਣਸ਼ੀਲਤਾ ਰੱਖੀ, ਉਦ ਤੱਕ ਠੀਕ ਹੈ। ਜਦੋਂ ਪਾਣੀ ਸਿਰ ਤੋਂ ਲੰਘ ਗਿਆ ਫਿਰ ਮਹਾਰਾਜ ਨੇ ਕੀ ਚੱਕੀ? ਕਿਰਪਾਨ ਚੱਕੀ, ਜ਼ੁਲਮ ਦਾ ਟਾਕਰਾ ਕੀਤਾ। ਸੋ ਸਹਿਣਸ਼ੀਲਤਾ ਦੀ ਵੀ ਕੋਈ ਹੱਦ ਹੁੰਦੀ ਹੈ। ਸੋ ਗੁਰਬਾਣੀ ਵਿੱਚ ਬਾਬਾ ਫਰੀਦ ਜੀ ਦਾ ਸ਼ਲੋਕ ਆਉਂਦਾ, ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਣੜੇ ਘਰ ਜਾਇ ਕੈ ਪੈਰ ਤਿਨਾ ਦੇ ਚੁੰਮ। ਸੋ ਇਹ ਵੀ ਇੱਕ ਬਹੁਤ ਵੱਡਾ ਗੁਣ ਹੈ ਸਹਿਣਸ਼ੀਲਤਾ ਦਾ। ਦਇਆ ਭਾਵਨਾ, ਦੂਜਿਆਂ ਦੇ ਨਾਲ ਪ੍ਰੇਮ ਪਿਆਰ ਰੱਖਣਾ, ਜੀਵਾਂ ਦੇ ਪ੍ਰਤੀ ਦਇਆ ਰੱਖਣੀ ਔਰ ਹਰੇਕ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਣਾ ਕਿ ਸਾਰੇ ਉਸ ਪਰਮਾਤਮਾ ਦੇ ਬਣਾਏ ਨੇ। ਇਹ ਧਰਮੀ ਮਨੁੱਖ ਦਾ ਗੁਣ ਹੈ। ਸਮਾਜ ਵਿੱਚ ਵਿਚਰਦਿਆਂ ਲੋੜਵੰਦਾਂ ਦੀ ਮਦਦ ਕਰਨੀ ਔਰ ਲਾਚਾਰ ਮਨੁੱਖਾਂ ਦੀ ਮਦਦ ਕਰਨੀ, ਤੇ ਇਹੀ ਕੀ ਹੈ, ਧਰਮੀ ਮਨੁੱਖ ਦਾ ਧਰਮ ਹੈ। ਸੋ ਸੱਚੇ ਪਾਤਸ਼ਾਹ ਜੀ ਸਾਨੂੰ ਗੁਰਬਾਣੀ ਦੇ ਵਿੱਚ ਇਸ ਅਸਲੀ ਪੁੰਨ ਬਾਰੇ ਦੱਸਦੇ ਹਨ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਸੋ ਇਸ ਤਰ੍ਹਾਂ ਦੁਨੀਆ ਦੇ ਲੋੜਵੰਦਾਂ ਦੀ ਮਦਦ ਕਰਨੀ। ਔਰ ਸਾਧ ਸੰਗਤ ਜੀਓ, ਸੱਚੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਦਾ ਜੋ ਸ਼ਬਦ ਹੈ, ਬਚਨ ਹੈ, ਉਹ ਸਾਡੇ ਮਨਾਂ ਦੇ ਵਿੱਚ ਵਸੇ, ਅਸੀਂ ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਊਈਏ। ਸਾਡੇ ਸਾਰਿਆਂ ਉੱਤੇ ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ ਜੀ ਕਿ ਅਸੀਂ ਆਪਣਾ ਮਨੁੱਖਾ ਜਨਮ ਸਫਲ ਬਣਾ ਕੇ ਆਪਣਾ ਜੋ ਅੱਗਾ ਹੈ ਉਹ ਸਵਾਰੀਏ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਸੋ ਆਓ ਅਸੀਂ ਗੁਰੂ ਵਾਲੇ ਬਣ ਕੇ ਆਪਣਾ ਮਨੁੱਖਾ ਜਨਮ ਸਫਲ ਬਣਾਈਏ, ਅੰਮ੍ਰਿਤ ਛਕੀਏ, ਖਾਲਸੇ ਪੰਥ ਦੇ ਮੈਂਬਰ ਬਣੀਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਧੀਆਂ ਪੁੱਤ ਬਣ ਕੇ ਆਪਣਾ ਔਰ ਆਪਣੇ ਪਰਿਵਾਰਾਂ ਦਾ ਭਲਾ ਕਰੀਏ, ਮਨੁੱਖਾ ਜਨਮ ਸਫਲ ਬਣਾਈਏ। ਸੋ ਬੁਲਾਓ ਫਤਿਹ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ, ਕੋਈ ਆਪ ਸੰਗਤਾਂ ਦੇ ਨਾਲ ਵਿਚਾਰ ਕਰਦਿਆਂ ਭੁੱਲ ਹੋ ਗਈ ਹੋਵੇ, ਆਪ ਸੰਗਤਾਂ ਬਖਸ਼ਣ ਯੋਗ ਹੋ, ਗੁਰੂ ਸਾਹਿਬ ਜੀ ਬਖਸ਼ਣ ਯੋਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।